ਆਓ ਗੁਰਮੁਖ ਪਿਆਰਿਓ, ਅੱਜ ਜਾਣਦੇ ਹਾਂ ਕਿ ਪੰਡਿਤ ਹਰਦਿਆਲ ਨੇ ਬਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿੱਚ ਕੀ ਲੱਛਣ ਵੇਖੇ। ਪੰਡਿਤ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਬਾਲਕ ਦੀ ਦਾਈ ਨੂੰ ਸੱਦ ਕੇ ਪੁੱਛੋ ਕਿ ਜਨਮ ਸਮੇਂ ਇਸ ਨੇ ਮੂੰਹ ਤੋਂ ਕਿਹੜੀ ਆਵਾਜ਼ ਕੱਢੀ ਸੀ। ਤਦ ਦੌਲਤਾ ਦਾਈ ਨੇ ਆਣ ਕੇ ਦੱਸਿਆ ਕਿ ਪੰਡਿਤ ਜੀ, ਮੇਰੇ ਹੱਥਾਂ ਵਿੱਚ ਅਨੇਕਾਂ ਬਾਲਕਾਂ ਨੇ ਜਨਮ ਲਿਆ ਹੈ, ਪਰ ਇਸ ਤਰ੍ਹਾਂ ਦਾ ਬਾਲਕ ਮੈਂ ਅੱਜ ਤੱਕ ਕੋਈ ਨਹੀਂ ਵੇਖਿਆ। ਹੋਰ ਬਾਲਕ ਤਾਂ ਜਨਮ ਲੈਂਦੇ ਰੋਂਦੇ ਹਨ, ਪਰ ਇਹ ਹੱਸਦਾ ਸੀ ਅਤੇ ਘਰ ਵਿੱਚ ਇਉਂ ਜਾਪਦਾ ਸੀ ਜਿਵੇਂ ਦੁਪਹਿਰ ਦਾ ਸੂਰਜ ਚੜ੍ਹ ਪਿਆ ਹੋਵੇ ਅਤੇ ਸਾਰੇ ਘਰ ਵਿੱਚ ਸੁਗੰਧੀ ਫੈਲ ਗਈ ਸੀ। ਦੌਲਤਾ ਦਾਈ ਦੀਆਂ ਇਹ ਗੱਲਾਂ ਸੁਣ ਕੇ ਪੰਡਿਤ ਨੇ ਅਨੁਭਵ ਕਰ ਲਿਆ ਕਿ ਇਹ ਕੋਈ ਅਵਤਾਰ ਪੈਦਾ ਹੋਇਆ ਹੈ, ਇਸ ਦੇ ਦਰਸ਼ਨ ਕਰਨੇ ਚਾਹੀਦੇ ਹਨ। ਜਦ ਦੌਲਤਾ ਦਾਈ ਨੇ ਬਾਲਕ ਨੂੰ ਬਾਹਰ ਲੈ ਕੇ ਆਂਦਾ ਤਾਂ ਪੰਡਿਤ ਹਰਦਿਆਲ ਨੇ ਉਸ ਦੇ ਚਿਹਨ ਚੱਕਰ ਵੇਖ ਕੇ ਦੱਸਿਆ ਕਿ ਮਹਿਤਾ ਜੀ, ਇਹ ਤੁਹਾਡਾ ਬਾਲਕ ਵੱਡੇ ਭਾਗਾਂ ਵਾਲਾ ਹੈ। ਇਸ ਵਿੱਚ ਸਾਰੇ ਹੀ ਲੱਛਣ ਸ਼ੁਭ ਪ੍ਰਤੀਤ ਹੁੰਦੇ ਹਨ। ਇਹ ਜਾਂ ਤਾਂ ਕੋਈ ਚੱਕਰਵਰਤੀ ਰਾਜਾ ਹੋਵੇਗਾ ਅਤੇ ਜਾਂ ਕੋਈ ਵੱਡਾ ਮਹਾਂਪੁਰਸ਼ ਜਿਸ ਦੇ ਸਿਰ ਉੱਤੇ ਛਤਰ ਝੂਲੇਗਾ। ਇਸ ਦਾ ਨਾਮ ਮੈਂ 13ਵੇਂ ਦਿਨ ਰੱਖਾਂਗਾ। ਜਦ 13 ਦਿਨ ਹੋਏ, ਮਾਤਾ ਅਤੇ ਬਾਲਕ ਨੇ ਇਸ਼ਨਾਨ ਕਰ ਲਿਆ ਤਾਂ ਪੰਡਿਤ ਹਰਦਿਆਲ ਨੇ ਪੱਤਰੀ ਤੋਂ ਵਿਚਾਰ ਕੇ ਬਾਲਕ ਦਾ ਨਾਮ ਨਾਨਕ ਰੱਖਿਆ ਅਤੇ ਮਹਿਤਾ ਜੀ ਨੂੰ ਕਿਹਾ ਕਿ ਜਿਸ ਤਰ੍ਹਾਂ ਇਹ ਨਾਨਕ ਨਾਮ ਰਲਵਾਂ ਮਿਲਵਾਂ ਹਿੰਦੂ ਮੁਸਲਮਾਨ ਦਾ ਇੱਕ ਸਾਂਝਾ ਹੈ, ਇਸ ਤਰ੍ਹਾਂ ਇਸ ਨੂੰ ਦੋਵੇਂ ਹੀ ਆਪਣਾ ਕਰਕੇ ਮੰਨਣਗੇ। ਇਹ ਦੋਹਾਂ ਦਾ ਸਾਂਝਾ ਹੋਵੇਗਾ, ਦੋਹਾਂ ਦਾ ਉਧਾਰ ਕਰੇਗਾ। ਪੰਡਿਤ ਦੀਆਂ ਇਹ ਗੱਲਾਂ ਸੁਣ ਕੇ ਮਹਿਤਾ ਕਾਲੂ ਜੀ ਬੜੇ ਪ੍ਰਸੰਨ ਹੋਏ ਅਤੇ ਪੰਡਿਤ ਨੂੰ ਮਰਿਆਦਾ ਅਨੁਸਾਰ ਆਟਾ, ਗੁੜ, ਕੱਪੜਾ ਅਤੇ ਨਗਦ ਭੇਟਾ ਦੇ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ।
ਜਦ ਗੁਰੂ ਜੀ 5 ਵਰਸ਼ਾਂ ਦੇ ਹੋ ਗਏ ਤਾਂ ਆਪਣੇ ਹਮ ਉਮਰ ਬਾਲਕਾਂ ਨਾਲ ਖੇਡਣ ਲੱਗੇ। ਗੁਰੂ ਜੀ ਸਾਥੀ ਬਾਲਕਾਂ ਨਾਲ ਬਹੁਤ ਪਿਆਰ ਕਰਦੇ ਅਤੇ ਉਹਨਾਂ ਨੂੰ ਖਾਣ ਅਤੇ ਖੇਡਣ ਦੀਆਂ ਚੀਜ਼ਾਂ ਘਰ ਤੋਂ ਲਿਜਾ ਕੇ ਵੰਡ ਦਿੰਦੇ। ਆਪ ਜੀ ਦੇ ਇਸ ਸੁਭਾਅ ਨੂੰ ਮਹਿਤਾ ਕਾਲੂ ਜੀ ਚੰਗਾ ਨਹੀਂ ਸਮਝਦੇ ਸਨ, ਜਿਸ ਕਰਕੇ ਕਈ ਵਾਰ ਆਪ ਜੀ ਨੂੰ ਤਾੜਨਾ ਵੀ ਕਰ ਦਿੰਦੇ ਸਨ। ਪਰ ਲੋਕ ਆਪ ਜੀ ਦੇ ਇਸ ਉਦਾਰ ਸੁਭਾਅ ਦੀ ਬਹੁਤ ਸ਼ਲਾਘਾ ਕਰਦੇ ਸਨ ਅਤੇ ਸਾਥੀ ਬਾਲਕ ਆਪ ਜੀ ਨਾਲ ਬਹੁਤ ਪ੍ਰੇਮ ਕਰਦੇ ਸਨ। ਬਾਬਾ ਕਾਲੂ ਜੀ ਨੇ ਆਪ ਜੀ ਨੂੰ ਚੁਸਤ ਅਤੇ ਉਦਾਰ ਵੇਖ ਕੇ ਪਾਂਧੇ ਪਾਸੋਂ ਚੰਗਾ ਦਿਨ ਵਾਰ ਪੁੱਛ ਕੇ ਨਵੇਂ ਕੱਪੜੇ ਪਵਾ ਕੇ ਅਤੇ ਪਾਂਧੇ ਪਾਸ ਯੋਗ ਭੇਟਾ ਕੁਝ ਮਿਸ਼ਟਾਨ ਅਤੇ ਨਗਦੀ ਲੈ ਕੇ ਪਾਠਸ਼ਾਲਾ ਲੈ ਗਏ। ਗੋਪਾਲ ਪਾਂਧੇ ਨੂੰ ਚੰਗੀ ਤਰ੍ਹਾਂ ਪ੍ਰੇਮ ਪਿਆਰ ਨਾਲ ਹਿੰਦੀ ਹਿਸਾਬ ਪੜ੍ਹਾਉਣ ਦੀ ਪੱਕੀ ਕਰਕੇ ਮਹਿਤਾ ਜੀ ਘਰ ਨੂੰ ਆ ਗਏ।
ਪਾਂਧਾ ਗੁਰੂ ਜੀ ਨੂੰ ਆਪਣੇ ਹਾਕਮ ਰਾਏ ਬੁਲਾਰ ਦੇ ਪਟਵਾਰੀ ਕਾਲੂ ਚੰਦ ਜੀ ਦਾ ਪੁੱਤਰ ਸਮਝ ਕੇ ਬੜੇ ਉਤਸ਼ਾਹ ਤੇ ਪ੍ਰੇਮ ਨਾਲ ਪੜ੍ਹਾਉਣ ਲੱਗਾ। ਕੁਝ ਦਿਨ ਦੀ ਪੜ੍ਹਾਈ ਉਪਰੰਤ ਹੀ ਪਾਂਧਾ ਆਪ ਜੀ ਦੀ ਯਾਦ ਸ਼ਕਤੀ ਨੂੰ ਵੇਖ ਕੇ ਆਪ ਜੀ ਨੂੰ ਇੱਕ ਹੋਣਹਾਰ ਬਾਲਕ ਸਮਝ ਕੇ ਬੜੀ ਸ਼ਲਾਘਾ ਕਰਦਾ ਅਤੇ ਮਹਿਤਾ ਕਾਲੂ ਜੀ ਪਾਸ ਬੜੀ ਉਪਮਾ ਕਰਦਾ ਕਿ ਆਪ ਜੀ ਦਾ ਇਹ ਬਾਲਕ ਬੜਾ ਸਿਆਣਾ ਅਤੇ ਹੋਣਹਾਰ ਹੈ। ਇੱਕ ਦਿਨ ਗੁਰੂ ਜੀ ਨੇ ਪਾਂਧੇ ਨੂੰ ਕਿਹਾ ਕਿ ਪਾਂਧਾ ਜੀ, ਇਹ ਬੰਧਨ ਰੂਪ ਲੇਖਾ ਹੁਣ ਮੈਂ ਨਹੀਂ ਪੜ੍ਹਨਾ, ਮੈਨੂੰ ਤੁਸੀਂ ਉਹ ਲੇਖਾ ਪੜ੍ਹਾਓ ਜਿਹੜਾ ਅੰਤ ਨੂੰ ਜਮਾਂ ਦੇ ਬੰਧਨਾਂ ਤੋਂ ਛੁਡਾਵੇ। ਪਾਂਧੇ ਨੇ ਕਿਹਾ, ਭਲਾ ਉਹ ਲੇਖਾ ਕਿਹੜਾ ਹੈ? ਤਦ ਗੁਰੂ ਜੀ ਬੋਲੇ, ਜਾਲ ਮੋਹ ਕਸਮਸ ਕਰ, ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ, ਲਿਖ ਨਾਮ ਸਲਾਹ ਲਿਖ ਲਿਖ, ਅੰਤ ਨਾ ਪਾਰਾਵਾਰ, ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਐ, ਤਿੱਥੇ ਹੋਏ ਸੱਚਾ ਨਿਸ਼ਾਨ। ਗੁਰੂ ਜੀ ਦੇ ਇਹ ਵਿਚਾਰ ਸੁਣ ਕੇ ਸਮਝ ਕੇ ਪਾਂਧੇ ਨੇ ਕਿਹਾ ਕਿ ਜੋ ਕੁਝ ਤੁਹਾਡੇ ਵਿਚਾਰ ਹਨ, ਇਹ ਠੀਕ ਹਨ, ਪਰ ਜਿਹੜੇ ਨਾਮ ਜਪਣ ਵਾਲੇ ਹਨ, ਉਹਨਾਂ ਨੂੰ ਵੀ ਗਰੀਬੀ ਦਸ਼ਾ ਵਿੱਚ ਵੇਖਿਆ ਜਾਂਦਾ ਹੈ, ਫਿਰ ਮਰਨਾ ਵੀ ਸਭ ਦਾ ਇੱਕ ਸਾਰ ਹੀ ਹੁੰਦਾ ਹੈ। ਇਹਨਾਂ ਗੱਲਾਂ ਨੂੰ ਵੇਖ ਕੇ ਮੇਰੇ ਮਨ ਵਿੱਚ ਨਾਮ ਸਿਮਰਨ ਦੀ ਵਿਸ਼ੇਸ਼ ਮਹੱਤਤਾ ਨਹੀਂ ਹੈ। ਪਾਂਧੇ ਨੇ ਇਹਨਾਂ ਵਿਚਾਰਾਂ ਦਾ ਉੱਤਰ ਗੁਰੂ ਜੀ ਨੇ ਸ਼ਬਦ ਦੇ ਦੂਸਰੇ ਪਦ ਦੁਆਰਾ ਉਚਾਰਨ ਕੀਤਾ। ਮਹਾਰਾਜ ਨੇ ਆਖਿਆ, ਜਿੱਥੇ ਮਿਲੇ ਵਡਿਆਈਆਂ, ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿਕੈ ਨਿਕਲੈ, ਜਿਨ ਮਨ ਸੱਚਾ ਨਾਉ। ਕਰਮ ਮਿਲੇ ਤਾਂ ਪਾਈਐ, ਨਾਹੀ ਗਲੀ ਵਾਉ ਦੁਆਉ। ਗੁਰੂ ਜੀ ਦੇ ਇਹ ਬਚਨ ਸੁਣ ਕੇ ਪਾਂਧੇ ਨੇ ਹੱਥ ਜੋੜ ਕੇ ਆਪ ਜੀ ਤੋਂ ਖਿਮਾ ਮੰਗੀ ਕਿ ਜੇਕਰ ਅਣਜਾਣੇ ਵਿੱਚ ਕੋਈ ਅਯੋਗ ਗੱਲ ਉਸ ਪਾਸੋਂ ਹੋ ਗਈ ਹੋਵੇ ਤਾਂ ਉਹ ਉਹਨਾਂ ਨੂੰ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।